ਸੁੰਦਰਤਾ ਮੁਕਾਬਲੇ 'ਚ ਬਟਾਲਾ ਦੀ ਆਂਗਣਵਾੜੀ ਅਧਿਆਪਕਾ ਦਲਜੀਤ ਕੌਰ ਨੇ ਜਿੱਤਿਆ ਖਿਤਾਬ। ਬਟਾਲਾ ਕਾਦੀਆਂ ਰੋਡ ਦੀ ਰਹਿਣ ਵਾਲੀ ਆਂਗਣਵਾੜੀ ਅਧਿਆਪਕਾ ਦਲਜੀਤ ਕੌਰ ਨੇ ਜੋ ਸ਼ੌਕ ਵਜੋਂ ਮਾਡਲਿੰਗ ਦੇ ਖੇਤਰ 'ਚ ਪ੍ਰਾਈਡ ਆਫ ਇੰਡੀਆ ਦਾ ਖਿਤਾਬ ਜਿੱਤਿਆ, ਉੱਥੇ ਹੀ ਦੇਸ਼ ਭਰ 'ਚ ਦੂਸਰਾ ਸਥਾਨ ਹਾਸਿਲ ਕੀਤਾ। ਦਿੱਲੀ 'ਚ ਹੋਏ ਨੈਸ਼ਨਲ ਪੱਧਰ ਦੇ ਮੁਕਾਬਲੇ 'ਚ ਫਸਟ ਰਨਰ ਅਪ ਦਾ ਖਿਤਾਬ ਆਪਣੇ ਨਾਮ ਕੀਤਾ ਹੈ। ਜ਼ਿਕਰਯੋਗ ਹੈ ਕਿ ਇਸੇ ਸੁੰਦਰਤਾ ਮੁਕਾਬਲੇ ਦੇ ਪਹਿਲੇ ਪੜਾਅ 'ਚ ਕੁਝ ਮਹੀਨੇ ਪਹਿਲਾਂ ਦਲਜੀਤ ਕੌਰ ਮਿਸਿਜ ਗੁਰਦਾਸਪੁਰ ਵੀ ਰਹਿ ਚੁੱਕੇ ਹਨ ਅਤੇ ਉਸ ਤੋਂ ਬਾਅਦ ਮਿਸ ਪੰਜਾਬਣ ਦਾ ਖਿਤਾਬ ਵੀ ਹਾਸਿਲ ਕੀਤਾ ਸੀ ਅਤੇ ਹੁਣ ਦੇਸ਼ 'ਚ ਦੂਸਰਾ ਸਥਾਨ ਜਿੱਤਿਆ ਹੈ। ਉੱਥੇ ਹੀ ਬਟਾਲਾ ਪਹੁੰਚਣ ਤੇ ਦਲਜੀਤ ਕੌਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ, ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੂੰ ਮੁਬਾਰਕਾਂ ਦਿੱਤੀਆਂ ਗਈਆਂ। ਗੱਲਬਾਤ ਦੌਰਾਨ ਦਲਜੀਤ ਕੌਰ ਨੇ ਦੱਸਿਆ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਸੁੰਦਰਤਾ ਮੁਕਾਬਲਾ ਫਾਰ ਐਵਰ ਸਟਾਰ ਇੰਡੀਆ ਵੱਲੋਂ ਭਾਰਤ ਦੇ ਸਾਰੇ ਸੂਬਿਆਂ 'ਚ ਕਰਵਾਏ ਗਏ ਸੀ, ਜਿਸ ਵਿੱਚ ਉਸਨੇ ਫਸਟ ਰਨਰ ਅਪ ਪੰਜਾਬ ਦਾ ਖਿਤਾਬ ਜਿੱਤਿਆ ਸੀ ਅਤੇ ਹੁਣ ਦਸੰਬਰ ਦੇ ਮਹੀਨੇ ਦਿੱਲੀ 'ਚ ਨੈਸ਼ਨਲ ਪੱਧਰ ਦੇ 'ਚੋਂ ਜਿੱਤ ਕੇ ਆਈ ਹੈ। ਅਤੇ ਦਲਜੀਤ ਕੌਰ ਦਾ ਕਹਿਣਾ ਹੈ ਕਿ ਇਸ ਕਾਮਯਾਬੀ ਪਿੱਛੇ ਉਹ ਮੁੱਖ ਤੌਰ ਤੇ ਆਪਣੇ ਪਤੀ ਗੁਰਮੇਜ ਸਿੰਘ ਦਾ ਧੰਨਵਾਦ ਕਰਦੀ ਹੈ, ਜਿਨ੍ਹਾਂ ਉਹਨਾਂ ਦਾ ਵਿਆਹ ਤੋਂ ਬਾਅਦ ਬਹੁਤ ਸਾਥ ਦਿੱਤਾ ਅਤੇ ਕਦੇ ਰੋਕ-ਟੋਕ ਨਹੀਂ ਕੀਤੀ। ਦਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਮਿਸਿਜ ਇੰਡੀਆ ਬਣਨਾ ਸੀ ਅਤੇ ਉਹ ਅੱਜ ਪੂਰਾ ਹੋਇਆ ਹੈ।
ਸਪੋਰਟ ਕਿੰਨੀ ਕੁ ਰਹੀ?
ਹਾਂਜੀ, ਸੰਘਰਸ਼ ਤੇ ਬਹੁਤ ਕਰਨਾ ਪਿਆ ਕਿਉਂਕਿ ਹਰ ਤਰ੍ਹਾਂ ਨਾਲ ਜਿਹੜਾ ਆ ਮੇਨਟੇਨ ਕਰਨਾ ਪੈਂਦਾ ਆ, ਹਰ ਤਰ੍ਹਾਂ ਦੀ ਕਲਾਸ ਸਾਨੂੰ ਲਾਉਣੀ ਪਈ। ਫੈਮਿਲੀ ਨੇ ਬੜੀ ਸਪੋਰਟ ਕੀਤੀ ਆ, ਹਸਬੈਂਡ ਨੇ ਵੀ ਬਹੁਤ ਸਪੋਰਟ ਕੀਤੀ ਆ ਇੱਥੋਂ ਤੱਕ ਪਹੁੰਚਣ ਲਈ।
ਮੈਮ, ਇੱਕ ਅਕਸਰ ਹੀ ਦੇਖਿਆ ਜਾਂਦਾ ਨਾ ਕਿ ਮੈਰਿਡ ਵੂਮਨ ਹੋਵੇ ਔਰ ਵਰਕਿੰਗ ਵੂਮਨ ਵੀ ਹੋਵੇ ਤੇ ਉਹਦੇ ਲਈ ਸ਼ਾਇਦ ਪ੍ਰਾਇਓਰਟੀਜ਼ ਪਹਿਲੇ ਫੈਮਿਲੀ ਵੀ ਰਹਿੰਦੀ ਹੈ, ਜੌਬ ਵੀ ਰਹਿੰਦੀ, ਲੇਕਿਨ ਉਹਦੇ ਵਿੱਚ ਇਹ ਸੁਪਨੇ ਦੱਬ ਕੇ ਰਹਿ ਜਾਂਦੇ ਆ। ਇਹ ਸ਼ਾਇਦ ਇਹੀ ਹੈ।
ਹਾਂਜੀ, ਲੇਕਿਨ ਮੇਰੀ ਫੈਮਿਲੀ ਨੇ ਸਪੋਰਟ ਕੀਤੀ ਤੇ ਪਰ ਮੈਂ ਆਪਣੀ ਫੈਮਿਲੀ ਵੀ ਵੇਖੀ, ਆਪਣੇ ਬੱਚੇ, ਆਪਣੇ ਹਸਬੈਂਡ ਨੂੰ ਵੇਖਿਆ, ਆਪਣੀ ਜੋਬ ਵੀ ਵੇਖੀ ਤੇ ਉਹਦੇ ਨਾਲ ਨਾਲ ਮੇਰੇ ਮਤਲਬ ਮੇਰੀ ਜੋਬ ਦੇ ਨਾਲ ਮੇਰੇ ਦਫ਼ਤਰ ਵਾਲਿਆਂ ਵੀ ਮੇਰੀ ਬਹੁਤ ਸਪੋਰਟ ਕੀਤੀ, ਮੇਰੇ ਹਸਬੈਂਡ ਨੇ ਵੀ, ਮੇਰੇ ਬੱਚਿਆਂ ਨੇ, ਮੇਰੀ ਫੈਮਿਲੀ ਨੇ, ਸਾਰੀ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ ਕਿ ਜਦੋਂ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਪਈ, ਉਹਨਾਂ ਮੇਰਾ ਸਾਥ ਦਿੱਤਾ ਹੈ।
ਇਹ ਜਿਹੜਾ ਤੁਸੀਂ ਅਵਾਰਡ ਜਿੱਤ ਕੇ ਆਏ ਹੋ, ਇਹ ਕੰਪੀਟੀਸ਼ਨ ਕਿੱਥੇ ਹੋਇਆ ਔਰ?
ਇਹ ਦਿੱਲੀ ਦੇ ਵਿੱਚ ਦਵਾਰਕਾ welcome ITC 'ਚ ਹੋਇਆ ਤੇ ਇਹ ਪ੍ਰਾਈਡ ਆਫ ਇੰਡੀਆ ਵੱਲੋਂ ਜਿਹੜਾ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਕਰਵਾਇਆ ਗਿਆ ਤੇ ਜਿਹਦੇ 'ਚੋਂ ਮੈਂ ਫਸਟ ਰਨਰ ਅਪ ਰਹੀ।
ਇੱਥੋਂ ਤੱਕ ਪਹੁੰਚਣਾ ਕਿੰਨਾ ਕੁ ਸੌਖਾ ਸੀ?
ਨਹੀਂ, ਸੌਖਾ ਨਹੀਂ, ਬਹੁਤ ਔਖਾ ਸੀ ਤੇ ਉਦੋਂ ਤੇ ਬਹੁਤ ਮਨ ਵਿੱਚ ਟੈਨਸ਼ਨ ਸੀ ਕਿ ਪਤਾ ਨਹੀਂ ਕੀ ਹੋਏਗਾ ਤੇ ਚਲੋ ਵਾਹਿਗੁਰੂ ਨੇ ਵਧੀਆ ਕੀਤਾ ਕਿ ਮੈਂ ਜਿਹੜਾ ਨੈਸ਼ਨਲ, ਮੇਰੇ ਮਨ 'ਚ ਸੀ ਕਿ ਮੈਂ ਇੱਕ ਵਾਰੀ ਨੈਸ਼ਨਲ ਜਿੱਤ ਕੇ ਆਉਣਾ ਆ ਤੇ ਚਲੋ ਮੈਂ ਜਿੱਤ ਕੇ ਆਈ ਹਾਂ। ਬਹੁਤ।
ਹੁਣ ਅੱਗੇ ਵੀ ਆਪਣੇ ਸੁਪਨੇ ਦੱਬ ਕੇ ਬੈਠੇ ਹੋ ਸ਼ਾਇਦ?
ਨਹੀਂ, ਮੈਂ ਸਭ ਲੇਡੀਜ਼ ਨੂੰ ਕਹਿੰਦੀ, ਜੇ ਤੁਹਾਡੇ ਕਿਸੇ ਵੀ ਫੀਲਡ ਵਿੱਚ ਜਾਣ ਦੇ ਸੁਪਨੇ ਆ ਤੇ ਉਹਨੂੰ ਜ਼ਰੂਰ ਸਾਕਾਰ ਕਰਨੇ ਚਾਹੀਦੇ ਆ, ਅੱਗੇ ਨਿਕਲ ਕੇ ਆਉਣਾ ਚਾਹੀਦਾ, ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ ਤੇ ਮੇਨ ਗੱਲ ਹੈ ਕਿ ਆਪਣੀ ਫੈਮਿਲੀ ਦੀ ਸਪੋਰਟ ਹੋਣੀ ਚਾਹੀਦੀ ਆ, ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ। ਹਾਂਜੀ, ਸਭ ਤੋਂ ਪਹਿਲਾਂ ਮੇਰਾ ਜਿਹੜਾ ਆ ਅਪ੍ਰੈਲ ਵਿੱਚ, 2023 ਦੇ ਅਪ੍ਰੈਲ ਵਿੱਚ ਮੈਂ ਇੱਕ ਫੋਰਮ ਆਡੀਸ਼ਨ ਫਿਲ ਕੀਤਾ ਸੀ ਤੇ ਜਦੋਂ ਵਿੱਚ ਮੇਰਾ ਜਿਹੜਾ ਔਨਲਾਈਨ ਆਡੀਸ਼ਨ ਹੋਇਆ, ਉਹ 'ਚੋਂ ਮੈਂ ਚੁਣੀ ਗਈ ਤੇ ਫਿਰ ਉਸ ਤੋਂ ਬਾਅਦ ਸਾਡਾ ਕੰਪੀਟੀਸ਼ਨ ਹੋਇਆ ਮੇਰਾ ਮਈ ਦੇ ਵਿੱਚ, ਜਿਹ 'ਚ ਮੈਂ ਪੂਰੇ ਗੁਰਦਾਸਪੁਰ ਸਿਟੀ 'ਚੋਂ ਮਤਲਬ ਵਿਨਰ ਰਹੀ ਹਾਂ। ਉਸ ਤੋਂ ਬਾਅਦ ਜਿਹੜਾ ਸਾਡਾ ਇਹ G2 category ਦਾ ਜਿਹੜਾ ਆ, ਉਹ ਜੈਪੁਰ ਹੋਇਆ ਸੀ ਅਤੇ ਉਹਦੇ ਵਿੱਚੋਂ ਮੈਂ ਜਿਹੜਾ ਆ ਸਟੇਟ ਲੈਵਲ ਦਾ ਜਿਹੜਾ ਫਸਟ ਰਨਰ ਅਪ ਦਾ ਖਿਤਾਬ ਜਿੱਤਿਆ ਅਤੇ ਹੁਣ ਪੂਰੇ ਨੈਸ਼ਨਲ ਲੈਵਲ ਦਾ ਸੀ ਦਵਾਰਕਾ 'ਚ, ਦਿੱਲੀ ਵਿੱਚ, ਉਹਦੇ ਵਿੱਚੋਂ ਵੀ ਮੈਂ ਨੈਸ਼ਨਲ ਵਿੱਚੋਂ ਫਸਟ ਰਨਰ ਅਪ ਰਹੀ।
ਇੱਥੇ ਵੀ ਔਖਾ ਹੋ ਜਾਂਦਾ ਹੋਵੇਗਾ ਥੋੜ੍ਹੀ।
ਹਾਂਜੀ, ਦਿੱਲੀ, ਇਹ ਦਿੱਲੀ ਸ਼ਹਿਰ ਦੀਆਂ ਕਾਫੀ ਕਾਫੀ ਵਧੀਆ ਸਟੇਟ ਦੀਆਂ ਲੜਕੀਆਂ ਵੀ ਸੀ, ਪਰ ਚਲੋ ਉਹਨਾਂ ਵੀ ਸਾਰਾ ਕੁਛ ਵੇਖ ਕੇ ਅਤੇ ਫਿਰ ਮੈਨੂੰ ਮਤਲਬ ਫਸਟ ਰਨਰ ਅਪ ਬਣਾਇਆ। ਉਹਦੇ 'ਚ ਸਾਡਾ ਹੈ ਤਾਂ ਬਹੁਤ ਟਫ ਹੁੰਦਾ ਆ, ਤੁਹਾਨੂੰ ਪਤਾ ਕਿ ਹਰ ਬੰਦਾ ਕਹਿੰਦਾ ਕਿ ਮੈਂ ਵਧੀਆ ਤੋਂ ਵਧੀਆ ਕਰਾਂ ਅਤੇ ਚਲੋ।
ਇੱਕ ਚੈਲੰਜਿੰਗ ਦੀ ਉਦੋਂ ਹੋ ਜਾਂਦਾ ਹੈ ਇੱਕ ਮੂਮੈਂਟ।
ਹਾਂਜੀ, ਉਦੋਂ ਤਾਂ ਹੈ ਸੀ, ਉਦੋਂ ਤਾਂ ਬਹੁਤ ਡਰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋਣਾ ਆ ਜਾਂ ਕੀ ਹੋਏਗਾ। ਅਤੇ
ਲੇਕਿਨ ਜਦੋਂ ਕਰਾਊਨ ਮਿਲਿਆ, ਉਦੋਂ ਨੂੰ ਕਿੱਦਾਂ ਦੀ ਮੂਮੈਂਟ ਸੀ? ਉਦੋਂ ਇਮੋਸ਼ਨਸ ਨੂੰ ਮੈਂ ਕਿਵੇਂ ਡਿਸਕ੍ਰਾਈਬ ਕਰ ਸਕਦੇ ਹੋ?
ਉਦੋਂ ਤਾਂ ਉਹ ਮੈਂ ਦੱਸ ਨਹੀਂ ਸਕਦੀ ਕਿ ਕਿਵੇਂ ਦਾ ਸੀ ਉਹ ਟਾਈਮ। ਮੈਨੂੰ ਤਾਂ ਇੱਕਦਮ ਅੱਖਾਂ 'ਚ ਅੱਥਰੂ ਆ ਗਏ ਕਿ ਮੈਂ ਵਾਕਈ ਫਸਟ ਰਨਰ ਅਪ ਬਣ ਗਈ ਹਾਂ।